ਰਵਿਦਾਸ ਜੀ ਜਾਣਦੇ ਸੀ ਕਿ ਜਿਹੜਾ ਚਮਾਰ ਸ਼ਬਦ ਹੈ, ਸਾਨੂੰ ਬਜ਼ੁਰਗਾਂ ਨੇ ਨਹੀਂ ਦਿੱਤਾ ਹੈ, ਇਹ ਕਿਸੇ ਹੋਰ ਦਾ ਦਿੱਤਾ ਹੋਇਆ। ਮਾਣ ਨਾ ਕਹੋ ਚਮਾਰ। ਉਹ ਯਾਰ, ਕਿਹੜੀ ਗੱਲ ਹੈ ਚਮਾਰ ਹੈ? ਚਮਾਰ ਸ਼ਬਦ ਮਾਣ ਵਾਲੀ ਗੱਲ ਕਿਹੜੀ ਆ ਬਈ? ਗੁਰੂ ਰਵਿਦਾਸ ਜੀ ਨੇ ਸਾਰੀ ਜ਼ਿੰਦਗੀ ਲੜਾਈ ਲੜੀ ਹੈ ਜਾਤੀਵਾਦ ਦੇ ਖਿਲਾਫ। ਗੁਰੂ ਰਵਿਦਾਸ ਜੀ ਨੂੰ ਗੁਰੂ ਨਹੀਂ ਕਹਿੰਦੇ। ਇਹ ਸਾਹਮਣੇ ਐਗਜ਼ਾਮਪਲ ਹੈ ਕਿ ਜਦੋਂ ਕਾਂਸ਼ੀ ਰਾਮ ਜੀ ਦੁਨੀਆ ਦੇ ਨਕਸ਼ੇ, ਇੰਡੀਆ ਦੇ ਨਕਸ਼ੇ ਤੇ ਪ੍ਰਗਟ ਨਹੀਂ ਸੀ ਹੋਏ, ਉਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕੋਈ ਕੋਈ ਜਾਣਦਾ ਸੀ। ਪਰ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਪੂਰੇ ਜਨ ਜਨ ਤੱਕ ਫੈਲਾਇਆ, ਸਹੀ ਵਿਚਾਰਧਾਰਾ ਨੂੰ ਲੋਕਾਂ ਦੇ ਮਨ 'ਚ ਬਿਠਾਇਆ, ਤਾਂ ਅੱਜ ਪੂਰਾ ਦੇਸ਼ ਜੈ ਭੀਮ ਕਹਿ ਰਿਹਾ। ਅਸੀਂ ਨਾਅਰਾ ਤਾਂ ਲਾਉਂਦੇ ਆ, ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਕੀ ਜੈ, ਪਰ ਅਸੀਂ ਤਾਂ ਆਪਣੇ ਘਰ ਦੇ ਵਿੱਚ ਹੀ ਡਰਪੋਕ ਆ। ਆ ਵੀ ਧਰਨਾ ਹੋਵੇ ਤਾਂ ਵੀ ਕਿਸੇ ਪੱਤਰੀ ਘੁਲਾ ਕੇ ਪੁੱਛਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾਉਣ ਦੀਆਂ ਸਾਰੇ ਪਿੰਡਾਂ ਦੇ ਵਿੱਚ ਅੱਜ ਤਿਆਰੀਆਂ ਨੇ। ਹਰ ਪਿੰਡ ਦੇ ਵਿੱਚ ਲਗਭਗ ਅਖੰਡ ਪਾਠ ਪ੍ਰਾਰੰਭ ਹੋ ਚੁੱਕੇ ਨੇ। ਕਿਤੇ 24 ਨੂੰ ਭੋਗ ਪੈਣਾ ਔਰ ਕਿਤੇ 25 ਨੂੰ ਪੈਣਾ। ਔਰ ਜਨਮ ਦਿਨ ਉਹਨਾਂ ਰਹਿਬਰਾਂ ਦੇ ਮਨਾਏ ਜਾਂਦੇ ਆ ਜਿਹੜੇ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ। ਔਰ ਜਿਹੜੇ ਉਹ ਵਿਅਕਤੀ ਨੇ, ਉਹ ਰਹਿਬਰ ਜਿਹੜੇ ਆਏ ਤਾਂ ਹੈ ਪਰ ਮੁੜ ਕੇ ਗਏ ਨਹੀਂ। ਗੁਰੂ ਰਵਿਦਾਸ ਜੀ ਆਏ ਨੇ, ਉਹ ਗਏ ਨਹੀਂ, ਇਸ ਲਈ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਜਨਮ ਦਿਨ ਮਨਾਉਣੇ ਚਾਹੀਦੇ ਆ, ਪਰ ਇੱਕ ਨਾਲ ਦੀ ਨਾਲ ਹੀ ਸਾਨੂੰ ਇਹ ਵੀ ਗੱਲ ਧਿਆਨ 'ਚ ਰੱਖਣੀ ਚਾਹੀਦੀ ਆ ਕਿ ਗੁਰੂ ਜੀ ਦਾ ਅਸੀਂ ਜਨਮ ਪਕੜ ਲਿਆ, ਜੀਵਨ ਛੱਡਤਾ। ਜਿਹੜੀਆਂ ਕੌਮਾਂ ਜਨਮ ਪਕੜ ਲੈਂਦੀਆਂ ਨੇ, ਜੀਵਨ ਛੱਡ ਦਿੰਦੀਆਂ ਨੇ, ਜਨਮ ਪਕੜਨ ਵਾਲੀਆਂ ਕੌਮਾਂ ਕਦੇ ਆਜ਼ਾਦ ਨਹੀਂ ਹੁੰਦੀਆਂ ਔਰ ਜੀਵਨ ਛੱਡਣ ਵਾਲੀਆਂ ਕੌਮਾਂ, ਜੀਵਨ ਪਕੜਨ ਵਾਲੀਆਂ ਕੌਮਾਂ ਕਦੇ ਗੁਲਾਮ ਨਹੀਂ ਹੁੰਦੀਆਂ। ਇਸ ਲਈ ਮਹੱਤਵ ਜਨਮ ਦਿਨ ਦਾ ਨਹੀਂ, ਮਹੱਤਵ ਜੀਵਨ ਦਾ। ਜਨਮ ਦਿਨ ਵੀ ਮਨਾਉਣਾ ਚਾਹੀਦਾ। ਅੱਜ ਇੱਕ ਹੋਰ ਮਸਲਾ ਮੈਂ ਸੁਣਦਾ ਰਹਿਣਾ ਇਹਨਾਂ ਦੇ ਫੇਸਬੁੱਕ ਤੇ ਤੇ ਸੋਸ਼ਲ ਮੀਡੀਆ ਤੇ ਕਿ ਵੀ ਗੁਰੂ ਰਵਿਦਾਸ ਜੀ ਨੂੰ ਗੁਰੂ ਨਹੀਂ ਕਹਿੰਦੇ। ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਕਿ ਜਦੋਂ ਕਾਂਸ਼ੀ ਰਾਮ ਜੀ ਦੁਨੀਆ ਦੇ ਨਕਸ਼ੇ, ਇੰਡੀਆ ਦੇ ਨਕਸ਼ੇ ਤੇ ਪ੍ਰਗਟ ਨਹੀਂ ਸੀ ਹੋਏ, ਉਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕੋਈ ਕੋਈ ਜਾਣਦਾ ਸੀ। ਪਰ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਪੂਰੇ ਜਨ ਜਨ ਤੱਕ ਫੈਲਾਇਆ, ਸਹੀ ਵਿਚਾਰਧਾਰਾ ਨੂੰ ਲੋਕਾਂ ਦੇ ਮਨ 'ਚ ਬਿਠਾਇਆ, ਤਾਂ ਅੱਜ ਪੂਰਾ ਦੇਸ਼ ਜੈ ਭੀਮ ਕਹਿ ਰਿਹਾ। ਅੱਜ ਪੂਰੀ ਦੁਨੀਆ 'ਚ ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਚੱਲ ਰਹੀ ਹੈ। ਉਹ ਚਾਹੇ ਚੀਨ ਹੋਵੇ, ਚਾਹੇ ਜਾਪਾਨ ਹੋਵੇ, ਚਾਹੇ ਤਾਈਵਾਨ ਹੋਵੇ, ਚਾਹੇ ਹਾਲੈਂਡ ਹੋਵੇ, ਚਾਹੇ ਹਾਂਗਕਾਂਗ ਹੋਵੇ, ਚਾਹੇ ਯੂਰਪ ਕੰਟਰੀ ਹੋਣ, ਚਾਹੇ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਹਰ ਦੇਸ਼ ਦੇ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਚੱਲਦੀ ਆ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਸਹੀ ਮਾਇਨੇ ਵਿੱਚ ਫੈਲਾਇਆ। ਅਗਰ ਅਸੀਂ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਸਹੀ ਮਾਇਨਿਆਂ ਵਿੱਚ ਲੋਕਾਂ 'ਚ ਪ੍ਰਚਾਰਦੇ ਹਾਂ, ਤਾਂ ਸਾਨੂੰ ਇਹ ਕਹਿਣ ਦੀ ਲੋੜ ਨਹੀਂ ਪੈਣੀ ਕਿ ਕੌਣ ਗੁਰੂ ਕਹਿੰਦਾ, ਕੌਣ ਨਹੀਂ ਕਹਿੰਦਾ। ਇਹ ਮਸਲਾ ਆਪਣੇ ਆਪ ਹੀ ਹੱਲ ਹੋ ਜਾਣਾ।
ਕਿਉਂਕਿ ਜਿਹੜੇ ਧਾਰਮਿਕ ਆ, ਧਾਰਮਿਕ ਤੇ ਡਰਪੋਕ, ਧਰਮ ਦਾ ਕਾਇਰਪੁਣੇ ਦਾ ਕੋਈ ਸੰਬੰਧ ਨਹੀਂ। ਜਿਹੜਾ ਧਾਰਮਿਕ ਬੰਦਾ ਉਹ ਡਰਪੋਕ ਨਹੀਂ ਹੋ ਸਕਦਾ, ਜਿਹੜਾ ਡਰਪੋਕ ਆ ਉਹ ਧਾਰਮਿਕ ਨਹੀਂ ਹੋ ਸਕਦਾ। ਗੁਰੂ ਰਵਿਦਾਸ ਜੀ, ਸਹੀ ਮਾਇਨਾਂ 'ਚ ਗੁਰੂ ਰਵਿਦਾਸ ਜੀ ਨੇ ਸਾਨੂੰ ਧਰਮ ਦਿੱਤਾ। ਅਸੀਂ ਨਾਅਰਾ ਤਾਂ ਲਾਉਂਦੇ ਆ, ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਕੀ ਜੈ, ਪਰ ਅਸੀਂ ਆਪਣੇ ਘਰ ਦੇ ਵਿੱਚ ਹੀ ਡਰਪੋਕ ਆ। ਗੁਰੂ ਰਵਿਦਾਸ ਭਾਵੇਂ ਕਲਕੱਤੇ ਗਏ, ਭਾਵੇਂ ਮਹਾਰਾਸ਼ਟਰ ਗਏ, ਭਾਵੇਂ ਬੰਗਾਲ ਗਏ, ਭਾਵੇਂ ਪੰਜਾਬ ਆਏ, ਭਾਵੇਂ ਉਹ ਮੱਧ ਪ੍ਰਦੇਸ਼ ਗਏ, ਭਾਵੇਂ ਰਾਜਸਥਾਨ ਸੀਗੇ, ਭਾਵੇਂ ਜਿਹੜਾ ਸਾਡੇ ਹਿੱਸੇ ਦੂਜੇ ਪਾਕਿਸਤਾਨ ਨੂੰ ਚਲਿਆ ਗਿਆ, ਢਾਕੇ, ਬੰਗਲਾਦੇਸ਼ ਚ ਢਾਕੇ ਵਿੱਚ ਸੀ, ਭਾਵੇਂ ਉਹ ਲਾਹੌਰ ਸੀ, ਗੁਰੂ ਜੀ ਹਰ ਜਗ੍ਹਾ ਤੇ ਨਿਰਭੈ ਸੀ। ਪਰ ਅਸੀਂ ਹਜ਼ਾਰਾਂ ਹੀ ਵਹਿਮਾਂ ਭਰਮ ਕਰਦੇ ਹਾਂ। ਜੇ ਅਸੀਂ ਵਿਆਹ ਵੀ ਧਰਨਾ ਹੋਵੇ ਤਾਂ ਵੀ ਕਿਸੇ ਤੋਂ ਪੱਤਰੀ ਘੁਲਾ ਕੇ ਪੁੱਛਦੇ ਹਾਂ। ਜੇ ਅਸੀਂ ਕੋਠੀ ਦੇ ਅੰਦਰ ਵੜਨ ਜਿਹੜਾ ਆਪ ਆਏ ਆ ਤਾਂ ਵੀ ਕਿਸੇ ਤੋਂ ਪੱਤਰੀ ਘੁਲਾ ਕੇ ਪੁੱਛਦੇ ਹਾਂ। ਤੇ ਯਾਰ ਅਸੀਂ ਤਾਂ ਘਰੇ ਹੀ ਡਰਪੋਕ ਆ, ਨਾਅਰਾ ਲਾਉਂਦੇ ਆ, ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਕੀ ਜੈ। ਨਿਰਭੈ ਹੋਵਾਂਗੇ ਕਦੋਂ? ਜਦੋਂ ਨਿਰਭੈ ਹੋਣ ਦਾ ਮੌਕਾ, ਉਦੋਂ ਅਸੀਂ ਕਿਸੇ ਹੋਰ ਦੀ ਜੈ ਕਰਨ ਲੱਗ ਜਾਂਦੇ ਆ। ਇਸ ਲਈ ਇੱਕ ਹੋਰ ਅੱਜ ਕਹਿ ਰਹੇ ਹਾਂ ਅਸੀਂ, ਕਹਿ ਰਹੇ ਵੀ ਮਾਣ ਨਾ ਕਹੋ ਚਮਾਰ। ਉਹ ਯਾਰ ਕਿਹੜੀ ਗੱਲ ਆ ਚਮਾਰ ਹੈ? ਚਮਾਰ ਸ਼ਬਦ ਮਾਣ ਵਾਲੀ ਗੱਲ ਕਿਹੜੀ ਆ ਬਈ? ਗੁਰੂ ਰਵਿਦਾਸ ਜੀ ਨੇ ਸਾਰੀ ਜ਼ਿੰਦਗੀ ਲੜਾਈ ਲੜੀ ਆ ਜਾਤੀਵਾਦ ਦੇ ਖਿਲਾਫ। ਗੁਰੂ ਰਵਿਦਾਸ ਨੇ ਸਾਰੀ ਲੜਾਈ ਲੜੀ ਆ ਛੂਆਛਾਤ ਦੇ ਖਿਲਾਫ। ਗੁਰੂ ਰਵਿਦਾਸ ਕਦੇ ਵੀ ਜਾਤੀਵਾਦ ਦੇ ਪੱਖ 'ਚ ਨਹੀਂ ਸੀ। ਫਿਰ ਲੋਕ ਐਗਜ਼ਾਮਪਲ ਦਿੰਦੇ ਆ ਕਿ ਗੁਰੂ ਰਵਿਦਾਸ ਜੀ ਨੇ ਤੇ ਆਪਦੇ ਮਗਰ ਚਮਾਰ ਸ਼ਬਦ ਦੀ ਵਰਤੋਂ ਕੀਤੀ। ਓਏ ਭਲਿਓ ਲੋਕੋ, ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨੇ ਸ਼ਲੋਕ ਪੜ੍ਹਿਆ ਸਿਰਫ ਚਾਰ ਸ਼ਬਦਾਂ 'ਚ ਆ। ਉਹ ਉੱਥੇ ਹੀ ਵਰਤਿਆ ਉਹਨਾਂ ਨੇ ਜਿੱਥੇ ਲੋੜ ਪਈ ਆ। ਉਹਨਾਂ ਨੇ ਸਾਡੀ ਕੌਮ ਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਚਮਾਰ ਚਮਾਰ ਦੇ ਮੋਢਿਆਂ ਤੇ ਲਿਖੀ ਫਿਰੋ, ਆਪਦੇ ਡੌਲਿਆਂ ਤੇ ਲਿਖੀ ਫਿਰੋ, ਆਪਦੇ ਮੱਥਿਆਂ ਤੇ ਲਿਖੀ ਫਿਰੋ। ਇਹ ਤਾਂ ਫਿਰ ਤੁਸੀਂ ਕੰਮ ਉਹਨਾਂ ਲੋਕਾਂ ਦਾ ਕਰਦੇ ਹੋ, ਕਿਉਂਕਿ ਗੁਰੂ ਰਵਿਦਾਸ ਜੀ ਜਾਣਦੇ ਸੀ ਕਿ ਜਿਹੜਾ ਚਮਾਰ ਸ਼ਬਦ ਹੈ ਸਾਨੂੰ ਬਜ਼ੁਰਗਾਂ ਨੇ ਨਹੀਂ ਦਿੱਤਾ ਹੈ, ਇਹ ਕਿਸੇ ਹੋਰ ਦਾ ਦਿੱਤਾ ਹੋਇਆ। ਅਸੀਂ ਹੋਰ ਦਾ ਦਿੱਤਾ ਸ਼ਬਦ ਸਵੀਕਾਰ ਕਿਉਂ ਕਰੀਏ? ਜਦ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਪੂਰੀ ਪੜ੍ਹੇ ਲਿਖੇ ਸੀ, ਉਹਨਾਂ ਨੇ ਪਾਬੰਦੀ ਲਾਈ ਇਹ ਸ਼ਬਦ ਤੇ, ਜੁਰਮਾਨੇ ਦਾ ਪ੍ਰਬੰਧ ਕੀਤਾ, ਸਜ਼ਾ ਦਾ ਪ੍ਰਬੰਧ ਕੀਤਾ। ਉਹ ਜਾਣਦੇ ਸੀ ਬਾਬਾ ਸਾਹਿਬ ਕਿ ਇਹ ਜਿਨ੍ਹਾਂ ਨੂੰ ਚਮਾਰ ਹੋਣ ਦੇ ਨਾਤੇ ਨਫ਼ਰਤ ਕੀਤੀ ਜਾਂਦੀ ਆ, ਉਹ ਆਪਣੇ ਆਪ ਨੂੰ ਕਹਾਉਣੋਂ ਹਟ ਜਾਣਗੇ ਤੇ ਜਿਨ੍ਹਾਂ ਤੇ ਕੇਸ ਦਰਜ ਹੋਣਗੇ ਉਹ ਕਹਿਣੋਂ ਹਟ ਜਾਣਗੇ। ਬਾਬਾ ਸਾਹਿਬ ਕੋਈ ਅਨਪੜ੍ਹ ਨਹੀਂ ਸੀਗੇ। ਬਾਬਾ ਸਾਹਿਬ ਨੇ ਵੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਚਾਰ ਵਾਰ ਪੜ੍ਹਿਆ ਉਹਨਾਂ ਨੇ, ਅੰਗਰੇਜ਼ੀ 'ਚ ਅਨੁਵਾਦ ਕਰਕੇ ਪੜ੍ਹਿਆ। ਉਹਨਾਂ ਨੇ ਪਾਬੰਦੀ ਲਾਈ ਹੈ ਸ਼ਬਦ ਤੇ। ਇਸ ਲਈ ਆ ਸਾਡਾ ਅੱਜ ਸਮਾਜ ਨੂੰ ਮੈਸੇਜ ਦੇਣ ਦਾ ਫਰਜ਼ ਬਣਦਾ ਕਿ ਸਾਡਾ ਕਿਸੇ ਵੀ ਜਾਤੀ ਲੜਾਈਆਂ ਨਾਲ ਕੋਈ ਮਤਲਬ ਨਹੀਂਗਾ, ਸਾਡਾ ਧਾਰਮਿਕ ਲੜਾਈਆਂ ਨਾਲ ਕੋਈ ਮਤਲਬ ਨਹੀਂਗਾ, ਸਾਡਾ ਨਫ਼ਰਤ ਫੈਲਾਉਣ ਵਾਲੇ ਲੋਕਾਂ ਨਾਲ ਕੋਈ ਮਤਲਬ ਨਹੀਂਗਾ। ਅਸੀਂ ਗੁਰੂ ਦੀ ਪ੍ਰੇਮ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ। ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।